ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਨੇ ਦੋਸਤੋ? ਠੀਕ ਠਾਕ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਤੇ ਆਪਣਾ ਧਿਆਨ ਰੱਖ ਰਹੇ ਹੋਵੋਗੇ। ਕਾਫੀ ਸਾਰੇ ਵੀਡੀਓਜ਼ ਤੇ ਮੈਨੂੰ ਕਮੈਂਟ ਆਉਂਦੇ ਰਹਿੰਦੇ ਨੇ, ਜਿਹਦੇ ਵਿੱਚ ਤੁਸੀਂ ਆਪਣੇ ਆਪਣੇ ਜਿਹੜੀ ਕੁਐਰੀਜ਼ ਰੱਖਦੇ ਹੋ ਕਿ ਸਾਨੂੰ ਇਸ ਟੌਪਿਕ ਦੀ ਜਾਣਕਾਰੀ ਚਾਹੀਦੀ ਹੈ, ਇਸ ਚੀਜ਼ ਬਾਰੇ ਦੱਸ ਦਿਓ, ਉਸ ਚੀਜ਼ ਬਾਰੇ ਦੱਸ ਦਿਓ। ਤੇ ਉਹਨਾਂ ਹੀ ਟੌਪਿਕਸ ਦੇ ਵਿੱਚੋਂ ਮੈਂ ਅੱਜ ਇੱਕ ਟੌਪਿਕ ਚੱਕਿਆ ਮੈਡੀਕਲ ਦਾ। ਵੈਸੇ ਤਾਂ ਮੈਂ ਆਲਰੇਡੀ ਵੀਡੀਓ ਕਾਫੀ ਮੈਡੀਕਲਸ ਤੇ ਬਣਾਈਆਂ ਹੋਈਆਂ ਨੇ, ਪਰ ਫਿਰ ਵੀ ਜੇਕਰ ਤੁਹਾਨੂੰ ਕਈ ਵਾਰੀ ਕੋਈ ਡਾਊਟ ਹੁੰਦਾ ਤਾਂ ਮੈਂ ਇੱਕ ਅੱਜ ਮਤਲਬ ਸੋਚਿਆ ਵੀ ਚਲੋ ਜਿਹੜੇ ਕੁਐਸਚਨਸ ਆ ਰਹੇ ਨੇ ਨਾ ਥੋੜੇ ਜਿਹੇ, ਉਹਨਾਂ ਤੇ ਅੱਜ ਦੱਸਦਾ। ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ ਵੀਡੀਓ ਦੇਖਿਓ ਸਾਰੀ ਧਿਆਨ ਨਾਲ। ਜੇ ਕਿਸੇ ਨੇ ਮੈਡੀਕਲ ਵਾਲੀ ਵੀਡੀਓ ਪਹਿਲਾਂ ਦੇਖੀ ਹੋਈ ਹੈ ਫਿਰ ਵੀ ਦੇਖ ਲਿਓ, ਨਹੀਂ ਦੇਖਣੀ ਤੁਹਾਡੀ ਇੱਛਾ, ਠੀਕ ਆ। ਤੇ ਸ਼ੁਰੂ ਕਰਦੇ ਹਾਂ ਫਿਰ ਬਿਨਾਂ ਕਿਸੇ ਦੇਰੀ ਦੇ, ਕਿਉਂਕਿ ਸਮਾਂ ਕਈ ਵਾਰੀ ਮੈਂ ਜ਼ਿਆਦਾ ਗੱਲ ਹੋਰ ਪਾਸੇ ਲੈ ਜਾਂਦਾ ਹੁੰਦਾ, ਠੀਕ ਆ। ਮੈਂ ਮਤਲਬ ਉਸ ਲੈਵਲ ਤੇ ਨਹੀਂ ਲੈ ਕੇ ਜਾਂਦਾ ਹੁੰਦਾ ਕਿ ਮਤਲਬ ਕਿ ਮੈਂ ਟੌਪਿਕ ਤੋਂ ਹੀ ਪਾਸੇ ਹੋ ਜਾਂ, ਬਸ ਮੈਂ ਗੱਲ ਮਹਿਕਮੇ ਦੇ ਅੰਡਰ ਰਹਿ ਕੇ ਹੀ ਕਰਦਾ ਹੁੰਦਾ, ਮਹਿਕਮੇ ਦੀਆਂ ਜੋ ਗੱਲਾਂ ਹੁੰਦੀਆਂ। ਤੇ ਚਲੋ ਆਪਾਂ ਗੱਲ ਕਰਦੇ ਹਾਂ ਜਿਹੜਾ ਅਗਲਾ ਪ੍ਰੋਸੈਸ ਤੁਹਾਡਾ ਜਿਹੜਾ ਹੋਣਾ ਹੈਗਾ, ਠੀਕ ਆ। ਤੇ ਉਹਦੇ ਵਿੱਚ ਜਿਹੜਾ ਮੈਡੀਕਲ ਆਪਣਾ ਮੇਨ ਜਿਹੜਾ ਭੂਮਿਕਾ ਨਿਭਾਉਂਦਾ ਹੈਗਾ। ਮੈਡੀਕਲ ਦੇ ਵਿੱਚ ਮਤਲਬ ਕਿ ਕਾਫੀ ਸਟੂਡੈਂਟਸ ਮੈਨੂੰ ਇਹ ਕੁਐਰੀਜ਼ ਆ ਰਹੀਆਂ ਨੇ ਕਿ ਮੇਰੀ ਅੱਖ ਦੀ ਇੰਨੀ ਪ੍ਰੋਬਲਮ ਹੈਗੀ ਆ, 0.5 ਮਾਈਨਸ ਮਤਲਬ ਇਹ ਮੇਰੀ ਘੱਟ ਆ ਜਾਂ 1.5 ਨੰਬਰ ਘੱਟ ਆ, ਕੀ ਮੈਨੂੰ ਲੇਜ਼ਰ ਕਰਵਾਉਣਾ ਪਊਗਾ, ਮੇਰੀ ਏਜ ਘੱਟ ਆ, ਮੈਂ ਇਦਾਂ ਕਰਵਾ ਸਕਦਾ, ਨਹੀਂ ਕਰਵਾ ਸਕਦਾ। ਤਾਂ ਮੈਂ ਇਹੀ ਚੀਜ਼ ਕਹੂੰਗਾ ਕਿ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਜੋ ਮਹਿਕਮੇ ਦੇ ਪ੍ਰੋਸੈਸ ਆ ਨਾ, ਜੋ ਸਾਰੇ ਪ੍ਰੋਸੈਸ ਆ, ਮੈਂ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨਾ ਆ, ਉਹ ਚੀਜ਼ ਸਹੀ ਆ, ਠੀਕ ਆ। ਪਰ ਮੈਂ ਤੁਹਾਨੂੰ ਕਹਾਂ ਵੀ ਇੰਨੀ ਨਿਗਾਹ ਘੱਟ ਆ ਤੁਹਾਡੀ, ਤੁਹਾਡਾ ਚੱਲ ਜੂਗਾ, ਤੁਹਾਡੀ 1.5 ਨੰਬਰ ਘੱਟ ਆ, ਤੁਹਾਡਾ ਚੱਲ ਜੂਗਾ, ਇਹ ਚੀਜ਼ ਮੈਂ ਤੁਹਾਨੂੰ ਨਹੀਂ ਕਹਿੰਦਾ। ਮੈਂ ਤੁਹਾਨੂੰ ਹਮੇਸ਼ਾ ਹੀ ਜਿਹੜੇ ਮੁੰਡੇ ਕੁੜੀਆਂ ਕਾਲਸ ਮੈਸੇਜ ਕਰਦੇ ਨੇ, ਮੈਂ ਇਹੀ ਕਹਿੰਦਾ ਹੁੰਦਾ ਕਿ ਇੱਕ ਵਾਰ ਨਾ ਡਾਕਟਰ ਨਾਲ ਕੰਸਲਟ ਕਰੋ। ਡਾਕਟਰ ਤੁਹਾਨੂੰ ਕੀ ਕਹਿੰਦਾ ਵੀ ਇਹਦਾ ਇਲਾਜ ਹੈ ਕਿ ਨਹੀਂ ਆ, ਠੀਕ ਹੈ, ਫਿਰ ਉਹਦੇ ਅਕੋਰਡਿੰਗ ਚੱਲਣਾ। ਸਪੋਜ਼ ਕਰੋ ਮੈਂ ਤੁਹਾਨੂੰ ਕਹਿ ਦਵਾਂ ਵੀ ਤੁਹਾਡਾ ਜਿਹੜਾ ਅੱਧਾ ਨੰਬਰ ਘੱਟ ਆ, ਤੁਹਾਡਾ ਚੱਲ ਜਾਊਗਾ, ਤੁਹਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਤੁਸੀਂ ਮਤਲਬ ਕਿ ਪਾਸ ਹੋ ਜਾਓਗੇ ਮੈਡੀਕਲ ਦੇ ਵਿੱਚ। ਰੱਬ ਨਾ ਕਰੇ, ਰੱਬ ਨਾ ਕਰੇ ਕਿ ਤੁਹਾਨੂੰ ਮਤਲਬ ਕਿ ਡਾਕਟਰ ਸਾਹਿਬ ਟਾਈਮ ਦੇ ਦੇਣ ਹਫਤੇ ਦਾ ਕਿ ਤੁਸੀਂ ਆਪਣਾ ਜਿਹੜਾ ਉਹ ਇਹਨੂੰ ਠੀਕ ਕਰਵਾ ਕੇ ਆਓ ਤੇ ਇਹਨੂੰ ਮਤਲਬ ਕਿ ਇਹਦਾ ਲੇਜ਼ਰ ਕਰਵਾਓ, ਜੋ ਵੀ ਮਤਲਬ ਕੋਈ ਵੀ ਟਰੀਟਮੈਂਟ ਕਰਾਓ ਵੀ ਇਹਦਾ ਇਹਨੂੰ ਠੀਕ ਕਰਕੇ ਲੈ ਕੇ ਆਓ ਵੀ ਜਿਹੜਾ ਵਿਜ਼ਨ ਤੁਹਾਡਾ 6/6 ਹੋਣਾ ਚਾਹੀਦਾ। ਕਈ ਦਾ ਮਤਲਬ ਕਈਆਂ ਦਾ 6/9 ਹੁੰਦਾ ਜਾਂ ਮਤਲਬ ਜ਼ਿਆਦਾ ਵੀ ਹੁੰਦਾ ਕਈਆਂ ਦਾ, ਹਨਾ। ਤਾਂ ਇਹਨੂੰ ਠੀਕ ਕਰਵਾ ਕੇ ਆਓ। ਸਪੋਜ਼ ਕਰੋ ਤੁਹਾਡੇ ਕੋਲੇ ਹਫਤਾ ਹਫਤੇ ਟਾਈਮ ਦਿੱਤਾ, ਮਤਲਬ ਇੰਨਾ ਕੁ ਟਾਈਮ ਦਿੰਦੇ ਨੇ ਡਾਕਟਰ ਮੈਡੀਕਲ ਦੇ ਵਿੱਚ, ਤਾਂ ਤੁਸੀਂ ਔਨ the spot ਇਲਾਜ ਕਰਵਾਉਂਦੇ ਵੀ ਹੋ, ਇੱਕ ਅੱਧਾ ਦਿਨ ਤਾਂ ਵੈਸੇ ਹੀ ਲੰਘ ਜਾਂਦਾ, ਬੰਦਾ ਸੋਚਦਾ ਵੀ ਕਰਾਵਾਂ ਯਾਰ, ਪੈਸੇ ਹੈ ਨਹੀਂ, ਕੀ ਕਰਾਂ ਮੈਂ, ਮਤਲਬ ਡਾਕਟਰ ਹੁਣ ਸਡਨਲੀ ਕਿਹਾ ਤਾਂ ਵੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਬਜਟ ਹੈ ਨਹੀਂ, ਮੈਂ ਹੁਣ ਕਿੱਦਾਂ ਠੀਕ ਕਰਾਊਂਗਾ। ਇੱਕ ਅੱਧਾ ਦਿਨ ਹਸਪੀਟਲ ਲੱਭਣ ਤੇ ਲੱਗ ਜਾਂਦਾ ਵੀ ਕਿੱਥੋਂ ਕਰਵਾਈਏ, ਤਾਂ ਤੁਹਾਡੇ ਕੋਲੇ ਹਫਤੇ ਦਾ ਸਮਾਂ 2-3 ਦਿਨ ਤਾਂ ਇਦਾਂ ਹੀ ਲੰਘ ਜਾਂਦੇ ਆ, ਠੀਕ ਹੈ। ਫਿਰ ਤੁਸੀਂ ਉਹਨੂੰ ਠੀਕ ਕਰਵਾਓਗੇ, ਫਿਰ ਉਹਨੂੰ ਰਿਕਵਰ ਹੋਣ ਤੇ ਵੀ ਟਾਈਮ ਲੱਗਦਾ, ਜਿਵੇਂ ਡਾਕਟਰ ਕਹਿ ਦਿੰਦਾ ਵੀ ਹਜੇ ਤੁਸੀਂ ਹਫਤਾ ਬੈੱਡ ਰੈਸਟ ਕਰਨੀ ਆ, ਤਾਂ ਮੇਰੀ ਬੇਨਤੀ ਹੈ ਤੁਹਾਡੇ ਅੱਗੇ ਕਿ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਹੈ ਨਾ ਅੱਖਾਂ ਦੀ, ਤਾਂ ਕਿਰਪਾ ਕਰਕੇ ਉਹ ਨਾ ਹੁਣੇ ਹੀ ਮਤਲਬ ਕਿ ਡਾਕਟਰ ਨਾਲ ਕੰਸਲਟ ਕਰੋ ਤੇ ਆਪਣੀਆਂ ਜਿਹੜੀਆਂ ਅੱਖਾਂ ਵਗੈਰਾ ਚੈੱਕ ਕਰਵਾ ਕੇ ਚੰਗੀ ਤਰ੍ਹਾਂ ਆਪਦੀ ਏਜ ਦੇ ਅਕੋਰਡਿੰਗ ਡਾਕਟਰ ਤੁਹਾਨੂੰ ਕੀ ਕਹਿੰਦਾ ਵੀ ਤੁਹਾਨੂੰ ਕੀ ਸਲਾਹ ਦਿੰਦਾ ਉਹ, ਪਲੀਜ਼ ਉਹਨੂੰ ਮਤਲਬ ਕਿ ਇਹਨੂੰ ਸੌਰਟ ਆਊਟ ਕਰਵਾਓ, ਠੀਕ ਆ। ਤੇ ਮੈਂ ਤਾਂ ਇਹੀ ਕਹੂੰਗਾ ਕਿਉਂਕਿ ਮੈਂ ਖੁਦ ਡਾਕਟਰ ਥੋੜ੍ਹੀ ਹੈਗਾ, ਮੈਂ ਮਤਲਬ ਮਹਿਕਮੇ ਦੀਆਂ ਚੀਜ਼ਾਂ ਦੀ ਡਾਕਟਰੀ ਕੀਤੀ ਹੋਈ ਆ, ਠੀਕ ਹੈ। ਮਹਿਕਮੇ ਦੇ ਬਾਰੇ ਮੈਨੂੰ ਜਾਣਕਾਰੀ ਹੈਗੀ ਹੈ 99%, ਠੀਕ ਹੈ। ਜਿੰਨੀ ਮਤਲਬ ਕਿ ਮੈਂ ਹੁਣ ਤੱਕ ਗੇਨ ਕੀਤੀ 99% ਜਾਣਕਾਰੀ ਮੈਨੂੰ ਹੈ ਜੋ ਕੰਮ ਹੁੰਦੇ ਨੇ ਮਹਿਕਮੇ ਦੇ ਵਿੱਚ। ਮੈਂ ਬੇਸ਼ੱਕ ਮੈਂ ਉਹ ਕੰਮ ਹਜੇ ਤੱਕ ਨਹੀਂ ਕੀਤੇ, ਕੁਛ ਕੰਮ ਜਿੱਦਾਂ ਕਹਿ ਦਈਏ ਨਹੀਂ ਕੀਤੇ, ਪਰ ਕੰਮ ਹੁੰਦੇ ਦੇਖੇ ਵੀ ਕਿੱਦਾਂ ਹੁੰਦੇ ਨੇ, ਠੀਕ ਆ। ਹੁਣ ਜੋ ASI ਇੱਕ ਮਤਲਬ ਕਿ ਮੁਕੱਦਮਾ ਲੜਦਾ ਜੋ ਵੀ ਆ, ਠੀਕ ਆ, ਬੇਸ਼ੱਕ ਮੈਂ ਖੁਦ ਨਹੀਂ ਲੜਿਆ, ਬਟ ਮੈਂ ASI ਨਾਲ ਜਿੱਦਾਂ ਕੰਮ ਕੀਤਾ ਤਾਂ ਮੈਨੂੰ ਪਤਾ ਮਤਲਬ ਕਿ ਵੀ ਉਹ ਚੀਜ਼ਾਂ ਦਾ ਪ੍ਰੋਸੈਸ ਕੀ ਆ, ਠੀਕ ਆ। ਤਾਂ ਉਹੀ ਚੀਜ਼ ਹੈਗੀ ਵੀ ਜਿੱਦਾਂ ਕਿ ਇੱਕ DSP ਦੀ ਕੀ ਡਿਊਟੀ ਹੁੰਦੀ ਆ, ਉਹ DSP ਦਾ ਮੈਨੂੰ ਪਤਾ ਵੀ DSP ਕੀ ਕੰਮ ਕਰਦਾ, SP ਦੀ ਕੀ ਡਿਊਟੀ ਹੁੰਦੀ, SP headquarter ਦੀ ਕੀ ਡਿਊਟੀ, SSP ਸਾਹਿਬ ਦੀ ਕੀ ਡਿਊਟੀ ਹੈ। ਬੇਸ਼ੱਕ ਮੈਂ SSP ਨਹੀਂ ਆ, ਪਰ ਪਤਾ ਤਾਂ ਹੈ ਨਾ ਵੀ SSP ਸਾਹਿਬ ਜ਼ਿਲ੍ਹੇ ਦੇ ਵਿੱਚ ਕੀ ਕੰਮ ਕਰਦੇ ਨੇ, ਉਹਨਾਂ ਦਾ ਰੋਲ ਕੀ ਹੈ, DSP ਦਾ ਕੀ ਰੋਲ ਹੁੰਦਾ ਸਬ ਡਿਵੀਜ਼ਨ ਦੇ ਵਿੱਚ, ਇੱਕ ਜ਼ੋਨ ਦੇ ਵਿੱਚ ਇੱਕ SP ਦਾ ਕੀ ਰੋਲ ਹੁੰਦਾ, ਆਪਣਾ ਸਬ ਇੰਸਪੈਕਟਰ ਮਤਲਬ ਥਾਣੇ ਦੇ ਵਿੱਚ ਕਿੱਦਾਂ ਟਰੀਟ ਕਰਦੇ ਨੇ, ਇੰਸਪੈਕਟਰ SHO ਦਾ ਕੀ ਰੋਲ ਹੁੰਦਾ। ਤਾਂ ਇਹ ਚੀਜ਼ਾਂ ਮੈਂ ਬਰੀਕੀ ਨਾਲ ਚੀਜ਼ਾਂ ਦੇਖੀਆਂ ਹੋਈਆਂ ਨੇ, ਠੀਕ ਆ। ਤੇ ਇਸੇ ਤਰ੍ਹਾਂ ਮਤਲਬ ਕਿ ਹੋਰ ਮੈਨੂੰ ਕਈ ਸਟੂਡੈਂਟਸ ਜਿੱਦਾਂ ਕਿ ਪੁੱਛ ਲੈਂਦੇ ਨੇ ਕਿ ਮੈਨੂੰ ਮਤਲਬ ਕਿ ਮੇਰੀਆਂ ਬਾਹਾਂ ਵਿੰਗੀਆਂ ਨੇ, ਠੀਕ ਆ, ਜਾਂ ਮਤਲਬ ਕਿ ਮੇਰੇ ਹੱਥ ਦੇ ਵਿੱਚ ਪ੍ਰੋਬਲਮ ਆ, ਮੇਰਾ ਮਤਲਬ ਕਿ ਉਂਗਲਾਂ ਟੇਢੀਆਂ ਨੇ ਜਾਂ ਮੇਰੇ ਪੈਰ ਚਪਟੇ ਨੇ। ਤਾਂ ਪਰ ਜੇ ਜ਼ਿਆਦਾ ਕਈ ਵਾਰੀ ਦਿੱਕਤ ਹੁੰਦੀ ਨਾ, ਮਤਲਬ ਬਿਲਕੁਲ ਹੀ ਜੋੜ ਟੁੱਟਿਆ ਹੁੰਦਾ ਜਾਂ ਹੱਡੀ ਬਿਲਕੁਲ ਹੀ ਫ੍ਰੈਕਚਰ ਹੋਈ ਹੁੰਦੀ ਆ, ਤਾਂ ਜੇ ਡਾਕਟਰ ਨੂੰ ਇਹ ਚੀਜ਼ ਲੱਗਦੀ ਆ ਕਿ ਵੀ ਮਤਲਬ ਟੈਸਟ ਕਰਾਉਣਾ ਪਊਗਾ, ਠੀਕ ਆ, ਤਾਂ ਤੁਹਾਨੂੰ ਐਕਸ-ਰੇ ਰੈਫਰ ਕਰ ਸਕਦਾ, ਠੀਕ ਆ। ਫਿਰ ਮਤਲਬ ਕਿ ਆਪਣੀਆਂ ਜਿਵੇਂ ਪੈਰਾਂ ਦੀਆਂ ਉਂਗਲੀਆਂ ਕਈ ਵਾਰੀ ਜ਼ਿਆਦਾ ਟੇਢੀਆਂ ਹੁੰਦੀਆਂ, ਉਹਦੇ ਲਈ ਤੁਹਾਨੂੰ ਐਕਸ-ਰੇ ਲਈ ਕਿਹਾ ਜਾ ਸਕਦਾ ਵੀ ਤੁਸੀਂ ਐਕਸ-ਰੇ ਕਰਵਾ ਕੇ ਦਿਖਾਓ, ਸ਼ੋਅ ਕਰੋ ਵੀ ਤੁਹਾਡੀਆਂ ਹੱਡੀਆਂ ਮਤਲਬ ਕਿ ਬਾਈ ਬਰਥ ਟੇਢੀਆਂ ਨੇ ਜਾਂ ਮਤਲਬ ਕੋਈ ਸੱਟ ਵੱਜੀ ਹੋਈ ਆ, ਠੀਕ ਆ। ਜੇ ਤੁਹਾਡੇ ਗੋਡੇ ਜ਼ਿਆਦਾ ਭਿੜਦੇ ਨੇ ਜਾਂ ਗੋਡਿਆਂ ਦਾ ਗੈਪ ਹੀ ਬਹੁਤ ਜ਼ਿਆਦਾ, ਤਾਂ ਉਸ ਦੇ ਸੰਬੰਧ ਵਿੱਚ ਵੀ ਤੁਹਾਨੂੰ ਕਿਹਾ ਜਾ ਸਕਦਾ ਤੇ ਵੀ ਮਤਲਬ ਕਿ ਤੁਹਾਨੂੰ ਐਕਸ-ਰੇ ਕਰਵਾ ਕੇ ਦਿਖਾਓ। ਜਿੱਦਾਂ ਕਿ ਹੋਰ ਜਿਵੇਂ ਚੈਸਟ ਦਾ ਐਕਸ-ਰੇ ਹੁੰਦਾ ਆਪਣਾ, ਠੀਕ ਆ, ਜੇਕਰ ਤੁਹਾਡੀ ਛਾਤੀ ਵਿੰਗੀ ਟੇਢੀ ਹੈ ਜਾਂ ਜ਼ਿਆਦਾ ਹੀ ਜਿੱਦਾਂ ਕਹਿ ਦਈਏ ਪਿਜਨ ਚੈਸਟ ਆ ਤੁਹਾਡੀ, ਤਾਂ ਫਿਰ ਵੀ ਤੁਹਾਨੂੰ ਕਿਹਾ ਜਾ ਸਕਦਾ। ਜੇ ਤੁਹਾਡੀ ਛਾਤੀ ਜ਼ਿਆਦਾ ਦਬੀ ਹੋਈ ਆ ਹਨਾ, ਤਾਂ ਫਿਰ ਵੀ ਤੁਹਾਨੂੰ ਕਿਹਾ ਜਾ ਸਕਦਾ। ਤਾਂ ਇਹ ਚੀਜ਼ਾਂ ਥੋੜ੍ਹਾ ਧਿਆਨ ਦੇ ਵਿੱਚ ਰੱਖਣੀਆਂ ਕਿ ਮਤਲਬ ਕਿ ਤੁਸੀਂ ਕਿੰਨੀ ਕੁ ਪ੍ਰੋਬਲਮ ਆ, ਠੀਕ ਆ, ਹੁਣੇ ਜਾ ਕੇ ਡਾਕਟਰ ਨਾਲ ਕੰਸਲਟ ਕਰੋ ਇਹਨਾਂ ਚੀਜ਼ਾਂ ਬਾਰੇ। ਤਾਂ ਹੋਰ ਮਤਲਬ ਕਿ ਕਈ ਮਤਲਬ ਲੇਡੀ ਕਾਂਸਟੇਬਲ ਵੀ ਹੈਗੀਆਂ ਜਿੱਦਾਂ ਹਨਾ, ਮਤਲਬ ਜਿਹੜੀਆਂ ਕੁੜੀਆਂ ਭਰਤੀ ਹੋਈਆਂ ਨੇ, ਤਾਂ ਉਹ ਮੈਨੂੰ ਪੁੱਛ ਰਹੇ ਕਿ ਸਾਡੀ ਮਤਲਬ ਕਿ ਵੀ ਮੇਰੀ ਸਿਜ਼ੇਰੀਅਨ ਮਤਲਬ ਕਿ ਹੋਇਆ, ਮਤਲਬ ਜੋ ਵੀ ਹੈ ਜਿਹੜਾ ਬੇਬੀ ਹੋਇਆ ਹਨਾ, ਤਾਂ ਮਤਲਬ ਕਿ ਵੀ ਆਪਰੇਟ ਨਾਲ ਹੋਇਆ, ਵੀ ਉਹਦੇ ਨਾਲ ਕੋਈ ਦਿੱਕਤ ਨਹੀਂ? ਨਹੀਂ, ਉਹਦੇ ਨਾਲ ਕੋਈ ਦਿੱਕਤ ਨਹੀਂ ਆਊਗੀ ਜ਼ਿਆਦਾ, ਇਹਦੇ ਨਾਲ ਕੋਈ ਦਿੱਕਤ ਨਹੀਂ ਆਉਂਦੀ। ਇੱਕ ਦਾ ਕੁਐਸਚਨ ਮਤਲਬ ਕਿ ਆਇਆ ਸੀਗਾ ਆਪਣੇ ਦੋਸਤ ਦਾ ਵੀ ਮੇਰੇ ਕੰਨ ਦੇ ਵਿੱਚ ਛੇਕ ਆ, ਤਾਂ ਉਹ ਵੀ ਮੈਂ ਕਹੂੰਗਾ ਵੀ ਡਾਕਟਰ ਨਾਲ ਕੰਸਲਟ ਕਰੋ ਵੀ ਡਾਕਟਰ ਤੁਹਾਨੂੰ ਕੀ ਰਾਏ ਦਿੰਦਾ, ਜੇਕਰ ਉਹ ਰਿਕਵਰ ਹੋ ਸਕਦਾ, ਠੀਕ ਆ, ਤਾਂ ਵੈਲ ਐਂਡ ਗੁੱਡ ਆ, ਠੀਕ ਆ। ਮਤਲਬ ਕਰਵਾਓ, ਟੈਸਟ ਜ਼ਰੂਰ ਕਰਵਾਓ, ਕਿਉਂਕਿ ਇਹ ਚੀਜ਼ਾਂ ਹਰ ਇੱਕ ਚੀਜ਼ ਚੈੱਕ ਹੁੰਦੀ ਹੈ ਪ੍ਰੋਪਰ। ਫਿਰ ਜਿੱਦਾਂ ਕਿ ਹੋਰ ਮੈਂ ਆਪਣਾ ਕਹਿ ਦਈਏ ਵੀ ਕਿਸੇ ਦੇ ਬਾਡੀ ਦੇ ਉੱਪਰ ਕੋਈ ਮਤਲਬ ਹੈਗੇ ਨੇ ਆਪਣਾ ਨਿਸ਼ਾਨ ਚਿੱਟੇ, ਉਹ ਵੀ ਮੈਨੂੰ ਇੱਕ ਕੁਐਰੀ ਆਈ ਸੀਗੀ। ਤਾਂ ਜ਼ਿਆਦਾ ਦਿੱਕਤ ਨਹੀਂ ਆਉਂਦੀ ਇਸ ਚੀਜ਼ ਨਾਲ, ਕਿਉਂਕਿ ਜਿੱਦਾਂ ਕਹਿ ਦਈਏ ਫਲੈਰੀਆਂ, ਠੀਕ ਆ, ਜਾਂ ਕਿ ਉੱਦਾਂ ਸਟਿਚਸ ਦੇ ਨਿਸ਼ਾਨ ਹੈਗੇ ਨੇ, ਕੋਈ ਚੱਕਰ ਵਾਲੀ ਗੱਲ ਨਹੀਂ। ਸਟਿਚਸ ਦੇ ਨਿਸ਼ਾਨ ਹੈਗੇ ਨੇ ਤਾਂ ਫਿਰ ਵੀ ਤੁਹਾਨੂੰ ਮਤਲਬ ਕਿ ਜ਼ਿਆਦਾਤਰ ਜੇ ਜ਼ਿਆਦਾ ਸਟਿਚਸ ਨੇ, ਠੀਕ ਹੈ, ਕਈ ਵਾਰੀ ਇੱਦਾਂ ਹੁੰਦਾ ਨਾ ਵੀ ਹੱਡੀ ਵਿੱਚੋਂ ਮਤਲਬ ਕਿ ਬੋਨ ਟੁੱਟੀ ਹੁੰਦੀ ਹੈ, ਮਤਲਬ ਉਹਨੂੰ ਮਤਲਬ ਕਰਕੇ ਜਾਂ ਰੋਡ ਵਗੈਰਾ ਪਾਈ ਹੈ ਹਨਾ, ਤਾਂ ਤੁਹਾਨੂੰ ਮਤਲਬ ਕਿ ਵੀ ਉਹ ਸਟਿਚਸ ਲੱਗੇ ਹੋਏ ਆ, ਤਾਂ ਉਹਦੇ ਲਈ ਵੀ ਤੁਹਾਨੂੰ ਕਿਹਾ ਜਾ ਸਕਦਾ ਵੀ ਮਤਲਬ ਇਹਦਾ ਐਕਸਰੇ ਕਰਵਾ ਕੇ ਦਿਖਾਓ। ਤੇ ਹੋਰ ਜਿੱਦਾਂ ਆਪਣੀਆਂ ਹੋ ਗਿਆ ਈਅਰਸ, ਜਿੱਦਾਂ ਈਅਰਸ ਮੈਂ ਕਹਿ ਹੀ ਦਿੱਤਾ। ਉਸ ਤੋਂ ਬਿਨਾਂ ਆਪਣੀਆਂ ਜਿਹੜੀਆਂ ਬਾਹਾਂ ਸਿੱਧੀਆਂ ਕਰਵਾ ਕੇ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਮਤਲਬ ਕਿ ਵੀ ਕੋਈ ਵੀ ਹੱਡੀ ਵਿੰਗੀ ਟੇਢੀ ਹੁੰਦੀ ਤਾਂ ਉਹ ਦੇਖ ਸਕਦੇ ਨੇ ਡਾਕਟਰ, ਤੁਹਾਨੂੰ ਪ੍ਰੈਫਰ ਕਰ ਸਕਦੇ ਨੇ। ਤੇ ਫਿਰ ਮਤਲਬ ਕਿ ਜਿੱਦਾਂ ਹੋ ਗਿਆ ਆਪਣੇ ਪੈਰ ਚਪਟੇ ਹੋ ਗਏ, ਠੀਕ ਆ, ਪੈਰ ਚਪਟੇ ਕਰਵਾ ਕੇ ਤੁਹਾਡੇ ਦੇਖੇ ਜਾਣਗੇ ਮਤਲਬ ਕਿ ਵੀ ਕਿੱਦਾਂ ਤੁਹਾਡੇ ਪੈਰ ਚਪਟੇ ਆ ਜਾਂ ਨਾਰਮਲ ਦੇ ਵਿੱਚ ਆ। ਤੇ ਉਸ ਤੋਂ ਬਾਅਦ ਤੁਹਾਡਾ ਮਤਲਬ ਕਿ ਜਿੱਦਾਂ ਕਹਿ ਦਈਏ ਵੀ ਪੇਟ ਦਾ ਐਕਸਰੇ ਹੋ ਗਿਆ, ਠੀਕ ਆ, ਚੈਸਟ ਦਾ ਹੋ ਗਿਆ, ਮਤਲਬ ਜਿੱਦਾਂ ਕਿ ਆਲ ਓਵਰ ਤੁਹਾਨੂੰ ਮੈਂ ਟੈਸਟ ਜਿੱਦਾਂ ਦੱਸ ਦਿੰਦਾ ਵੀ ਮਤਲਬ ਕਿ ਆਈਜ਼ ਦਾ ਹੋ ਗਿਆ, ਠੀਕ ਆ, ਫਿਰ ਆਪਣੇ ਈਅਰਸ ਦਾ ਹੋ ਗਿਆ, ਨੋਜ਼ ਦਾ ਹੋ ਗਿਆ, ਠੀਕ ਆ ਜੀ, ਆਪਣੇ ਟੀਥ ਹੋ ਗਏ, ਠੀਕ ਆ। ਟੀਥ ਦੀ ਮੈਨੂੰ ਇੱਕ ਆਈ ਸੀ ਕੁਐਰੀ, ਮਤਲਬ ਵੀ ਮੇਰਾ ਦੰਦ ਭਰਵਾਇਆ ਜੀ ਜਾਂ ਭਰਾਉਣ ਵਾਲਾ ਜਾਂ ਮੇਰੇ ਕੀੜਾ ਲੱਗਿਆ, ਉਹ ਰਿਕਵਰ ਕਰਵਾ ਲਓ ਆਪਦਾ, ਮਤਲਬ ਉਹਨੂੰ ਉਹਦਾ ਟਰੀਟਮੈਂਟ ਕਰਵਾਓ, ਠੀਕ ਆ। ਤੇ ਉਸ ਤੋਂ ਬਾਅਦ ਆਪਣਾ ਜਿੱਦਾਂ ਹੋ ਗਿਆ ਚੈਸਟ ਦਾ ਐਕਸਰੇ ਹੋ ਗਿਆ, ਆਪਣਾ ਡੋਪ ਟੈਸਟ ਹੋ ਗਿਆ, ਠੀਕ ਆ, ਸਰਜਰੀ ਟੈਸਟ ਹੋ ਗਿਆ, ECG ਹੋ ਗਈ ਹਾਰਟ ਦੀ, ਠੀਕ ਆ ਜੀ, ਤੇ ਮਤਲਬ ਆਰਥੋ ਦਾ ਹੋ ਗਿਆ, ਉਸ ਤੋਂ ਬਾਅਦ ਆਪਣਾ ਯੂਰਿਨ ਦਾ ਹੋ ਗਿਆ, ਮਤਲਬ BP ਹੋ ਗਿਆ, ਆਪਣੇ ਸਾਰੇ ਉਹਦੇ ਵਿੱਚ ਟੈਸਟ ਹੋ ਜਾਂਦੇ ਜੋ ਵੀ ਹੈਗੇ ਹਨਾ, RCB ਹੋ ਗਏ, WBC ਹੋ ਗਏ, ਠੀਕ ਆ। ਤੇ ਆਪਣਾ ਮੇਨ ਟੈਸਟ ਮੈਂ ਤੁਹਾਨੂੰ ਦੱਸਦਾ ਡੋਪ ਟੈਸਟ ਬਾਰੇ ਵੀ। ਡੋਪ ਟੈਸਟ ਦਾ ਕਾਫੀ ਜਣੇ ਪੁੱਛ ਰਹੇ ਸੀਗੇ ਵੀ ਮਤਲਬ ਕਿ ਵੀ ਅਸੀਂ ਚਲੋ ਮੁੰਡੇ ਹੀ ਕਰਦੇ ਹੋਣੇ ਮੇਰੇ ਅਕੋਰਡਿੰਗ ਸ਼ਾਇਦ, ਜਿਹੜੇ ਜ਼ਿਆਦਾ ਅਪਰੇਜ਼ ਜਾਂ ਮਤਲਬ ਕਿ ਕਹਿ ਦਈਏ ਫੌਜੀ ਵੀਰ ਨੇ ਹਨਾ, ਤਾਂ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਹੁਣ ਥੋੜ੍ਹਾ ਜਿਹਾ ਘਟਾਓ ਤੇ ਮੈਂ ਕਹਿੰਦਾ ਬਿਲਕੁਲ ਛੱਡੋ, ਠੀਕ ਹੈ। ਡੋਪ ਟੈਸਟ ਦੇ ਵਿੱਚ ਜੇ ਇਹ ਚੀਜ਼ ਆਉਂਦੀ ਆ ਤਾਂ ਤੁਹਾਨੂੰ ਮਤਲਬ ਕਿ ਬਾਹਰ ਕੀਤਾ ਜਾ ਸਕਦਾ। ਮੈਂ ਇੱਦਾਂ ਨਹੀਂ ਕਹੂੰਗਾ ਬਾਹਰ ਕਰ ਹੀ ਦੇਣਗੇ, ਕੀਤਾ ਜਾ ਸਕਦਾ ਵੀ ਜੇ ਤੁਹਾਡਾ ਜ਼ਿਆਦਾ ਹੀ ਪ੍ਰੋਬਲਮ ਦਿੱਕਤ ਕੋਈ ਆਉਂਦੀ ਹੈ, ਕਿਉਂਕਿ ਕੈਮੀਕਲ ਜ਼ਿਆਦਾ ਜੇ ਤੁਸੀਂ ਯੂਜ਼ ਕਰਦੇ ਹੋ ਤਾਂ ਉਹ ਹੁਣੇ ਤੋਂ ਘਟਾਉਣਾ ਸ਼ੁਰੂ ਕਰੋ ਤੇ ਤਾਂ ਕਿ ਜਿਹੜਾ ਤੁਹਾਡਾ ਮਤਲਬ ਕਿ ਡੋਪ ਟੈਸਟ ਉਹ ਕਲੀਅਰ ਹੋ ਸਕੇ। ਤੇ ਹੋਰ ਜਿਹੜੇ ਕਿ ਮਤਲਬ ਕਿ ਮੈਨੂੰ ਆਹੀ ਮੇਨਲੀ ਕੁਐਸਚਨ ਆਏ ਸੀਗੇ, ਮਤਲਬ ਜ਼ਿਆਦਾ ਅੱਖਾਂ ਦਾ ਹੋ ਗਿਆ, ਠੀਕ ਹੈ, ਦੰਦਾਂ ਦਾ ਹੋ ਗਿਆ, ਸਿਜ਼ੇਰੀਅਨ ਦਾ ਹੋ ਗਿਆ ਤੇ ਆਪਣਾ ਮਤਲਬ ਕਿ ਜਿੱਦਾਂ ਨਾਰਮਲ ਆ, ਮਤਲਬ ਮੈਂ ਚਾਰ ਪੰਜ ਟੌਪਿਕ ਜੀ ਮੇਰੇ ਯਾਦ ਸੀਗੇ, ਠੀਕ ਹੈ। ਜੇ ਫਿਰ ਵੀ ਕਿਸੇ ਨੂੰ ਕੋਈ ਡਾਊਟ ਹੈਗਾ ਤਾਂ ਕੋਈ ਗੱਲ ਨਹੀਂ, ਤੁਸੀਂ ਮੈਨੂੰ ਆਪਣਾ ਹੋਰ ਮਤਲਬ ਮੈਡੀਕਲ ਰਿਲੇਟਡ ਕੁਐਸਚਨ ਜਿਹੜੇ ਹੈਗੇ ਆ ਇਸ ਵੀਡੀਓ ਦੇ ਖਤਮ ਹੋਣ ਤੋਂ ਬਾਅਦ ਮੈਨੂੰ ਸ਼ੇਅਰ ਕਰਿਓ, ਠੀਕ ਆ, ਆਪਦੇ ਜਿਹੜੇ ਜੋ ਵੀ ਹੈਗਾ, ਤੇ ਮੈਂ ਉਹ ਸਾਰੇ ਕੁਐਸਚਨ ਨੂੰ ਲੈ ਕੇ ਮਤਲਬ ਉਹਦੇ ਜਿਹੜੇ ਹੈਗੇ ਡਾਊਟਸ ਆ, ਮੈਂ ਉਹਨਾਂ ਡਾਊਟਸ ਨੂੰ ਕਲੀਅਰ ਕਰਕੇ ਤੁਹਾਨੂੰ ਜਿਹੜਾ ਉਹਦਾ ਸਹੀ ਮਤਲਬ ਕਿ ਉਹਨੂੰ ਗਾਈਡ ਕਰੂੰਗਾ ਵੀ ਜੋ ਵੀ ਤੁਹਾਡਾ ਪ੍ਰੋਬਲਮ ਦਾ ਸੋਲੂਸ਼ਨ ਹੋਊਗਾ, ਠੀਕ ਆ। ਤੇ ਉਮੀਦ ਆ ਤੁਹਾਨੂੰ ਮਤਲਬ ਜਿਹੜੇ ਮੈਡੀਕਲ ਤੇ ਕਾਫੀ ਜਿਹੜੇ ਕਮੈਂਟ ਮੈਨੂੰ ਆਏ ਸੀਗੇ ਵੀ ਮੈਡੀਕਲ ਤੇ ਵੀਡੀਓ ਬਣਾ ਦਿਓ, ਮੈਡੀਕਲ ਤੇ ਵੀਡੀਓ ਪਹਿਲਾਂ ਆਲਰੇਡੀ ਹੈਗੀ ਆ, ਠੀਕ ਹੈ, ਤੁਸੀਂ ਉਹ ਵੀ ਚੈੱਕ ਕਰ ਲਿਓ। ਤੇ ਜੇ ਫਿਰ ਵੀ ਕੋਈ ਡਾਊਟ ਹੈਗਾ ਤਾਂ ਮੈਨੂੰ ਫਿਰ ਵੀ ਮਤਲਬ ਕਿ ਇਸ ਤੇ ਕੁਛ ਜਿਹੜਾ ਤੁਹਾਡਾ ਕੁਐਸਚਨ ਹੈਗਾ ਮੈਨੂੰ ਪੁੱਛ ਲਿਓ ਤੇ ਮੈਂ ਤੁਹਾਡਾ ਉਹ ਕਲੀਅਰ ਕਰ ਦੂੰਗਾ। ਤੇ ਉਮੀਦ ਕਰਦਾ ਤੁਸੀਂ ਵੀਡੀਓ ਸਾਰੀ ਚੰਗੀ ਤਰ੍ਹਾਂ ਦੇਖੀ ਹੋਊਗੀ। ਮੈਂ ਕਈ ਵਾਰੀ ਬਾਹਲਾ ਲੰਮਾ ਚੱਲ ਜਾਂਦਾ ਤੇ ਚਲੋ ਕੋਈ ਗੱਲ ਨਹੀਂ, ਕੋਈ 10 ਮਿੰਟ ਦੀ ਵੀਡੀਓ ਹੁੰਦੀ ਹੈ ਮੇਰੀ ਮੋਸਟਲੀ, ਤੇ ਵੀਡੀਓ ਚੰਗੀ ਤਰ੍ਹਾਂ ਦੇਖ ਲਿਆ ਕਰੋ। ਜੇ ਤੁਸੀਂ ਆਪਣਾ ਅਗਲੇ ਪ੍ਰੋਸੈਸ ਬਾਰੇ ਨਹੀਂ ਨਾ ਵੀਡੀਓ ਦੇਖ ਸਕਦੇ ਤਾਂ ਫਿਰ ਤੁਸੀਂ ਕੁਛ ਵੀ ਨਹੀਂ ਕਰ ਸਕਦੇ।